ਅੱਗੇ ਵਧਾਂਗੇ। ਪੰਜਾਬ ਵਿਧਾਨ ਸਭਾ ਬਜਟ ਇਜਲਾਸ ਦੀ ਕਾਰਵਾਈ ਜਾਰੀ ਹੈ। ਸਦਨ ਵਿੱਚ ਰਾਜਪਾਲ ਦੇ ਭਾਸ਼ਣ ਤੇ ਚਰਚਾ ਇੱਥੇ ਕੀਤੀ ਗਈ। ਇੱਥੇ ਮਨਪ੍ਰੀਤ ਸਿੰਘ ਇਆਲੀ ਨੇ ਪ੍ਰੈਸ ਦੀ ਆਜ਼ਾਦੀ ਦਾ ਮੁੱਦਾ ਚੁੱਕਿਆ। ਕਾਂਗਰਸ ਨੇ ਵਿਧਾਨ ਸਭਾ ਵਿੱਚ ਕਾਨੂੰਨ ਵਿਵਸਥਾ ਦਾ ਮੁੱਦਾ ਚੁੱਕਿਆ। ਰਾਜਾ ਵੜਿੰਗ ਥਾਣਿਆਂ ਤੇ ਕਬਜ਼ਾ ਕਰਨ ਵਾਲਿਆਂ ਤੇ ਕਾਰਵਾਈ ਨੂੰ ਲੈ ਕੇ ਬੋਲੇ ਨੇ। ਉੱਥੇ ਹੀ ਪ੍ਰਤਾਪ ਬਾਜਵਾ ਨੇ ਕਾਨੂੰਨ ਵਿਵਸਥਾ ਤੇ ਪੰਜਾਬ ਸਰਕਾਰ ਨੂੰ ਘੇਰਿਆ। ਹਿਟਲਰ ਦੀ ਰੂਹ ਭਗਵੰਤ ਮਾਨ ਵਿੱਚ ਆ ਵੜੀ, ਇਹ ਉਹਨਾਂ ਨੇ ਬਿਆਨ ਉਦੋਂ ਦਿੱਤਾ ਜਦੋਂ ਸਵਾਲ ਪੁੱਛਿਆ ਗਿਆ ਜਿਵੇਂ PTC News ਦੇ ਰਿਪੋਰਟਰ ਦੀ ਐਂਟਰੀ ਨਹੀਂ ਦਿੱਤੀ ਗਈ ਸੀ। ਰਾਜਾ ਵੜਿੰਗ ਦੀ ਇਹ ਤੁਸੀਂ ਟੀ-ਸ਼ਰਟ ਵੇਖ ਸਕਦੇ ਹੋ। ਇੱਥੇ ਵੱਖਰੇ ਤਰੀਕੇ ਨਾਲ ਰੋਸ ਰਾਜਾ ਵੜਿੰਗ ਵੱਲੋਂ ਜ਼ਾਹਰ ਕੀਤਾ ਗਿਆ ਕਿ ਹੁਣ ਤੱਕ Sidhu Musewala ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਇਸ ਸਮੇਂ ਬੁਰੇ ਹਾਲ ਹੈ। ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਤਾਪ ਬਾਜਵਾ ਨੇ ਕਿਹਾ ਪੰਜਾਬ ਵਿੱਚ ਖਰਾਬ ਹੋ ਚੁੱਕੀ ਹੈ ਕਾਨੂੰਨ ਵਿਵਸਥਾ ਦੀ ਸਥਿਤੀ, ਇਹ ਰਾਜਾ ਵੜਿੰਗ ਨੇ ਕਿਹਾ। ਉੱਥੇ ਹੀ ਬੀਜੇਪੀ ਨੇ ਪੰਜਾਬ ਦੀਆਂ ਜੇਲ੍ਹਾਂ ਨੂੰ ਲੈ ਕੇ ਇੱਥੇ ਸਵਾਲ ਚੁੱਕੇ।
ਅਧੀਨ ਨਹੀਂ ਆ। ਅਸੀਂ ਫਿਲਹਾਲ ਇਹਨੂੰ ਦੋ ਫਰਵਰੀ ਦੋ ਹਜ਼ਾਰ ਤੇਈ ਨੂੰ ਕੰਮ ਜਿਹੜਾ ਆ ਇਹ ਸ਼ੁਰੂ ਕਰ ਦਿੱਤਾ ਆ ਔਰ ਇੱਕ ਫਰਵਰੀ ਦੋ ਹਜ਼ਾਰ ਚੌਵੀ ਤੱਕ ਇਹ ਕੰਮ ਮੁਕੰਮਲ ਕਰ ਦਿਆਂਗੇ।
Thank you. ਕਾਰਜ ਸਲਾਹਕਾਰ ਕਮੇਟੀ ਦੀ ਪਹਿਲੀ ਰਿਪੋਰਟ। ਮੈਂ ਕਾਰਜ ਸਲਾਹਕਾਰ ਕਮੇਟੀ ਦੀ ਪਹਿਲੀ ਰਿਪੋਰਟ ਪੇਸ਼ ਕਰਦਾ ਹਾਂ, ਜੋ ਇਸ ਤਰ੍ਹਾਂ ਹੈ। ਆਰਜੀ ਮਿਤੀ ਵਾਰ ਪ੍ਰੋਗਰਾਮ ਤੇ ਵਿਚਾਰ ਕਰਨ ਤੋਂ ਬਾਅਦ ਕਮੇਟੀ ਨੇ ਸਿਫਾਰਿਸ਼ ਕੀਤੀ ਕਿ ਵਿਧਾਨ ਸਭਾ ਦੀਆਂ ਬੈਠਕਾਂ ਦੌਰਾਨ ਮਿਤੀ ਚਾਰ ਮਾਰਚ ਦੋ ਹਜ਼ਾਰ ਤੇਈ ਤੋਂ ਮਿਤੀ ਬਾਈ ਮਾਰਚ ਦੋ ਹਜ਼ਾਰ ਤੇਈ ਤੱਕ ਨਿਮਨਲਿਖਤ ਕੰਮਕਾਰ ਕੀਤਾ ਜਾਵੇਗਾ। ਸ਼ਨੀਵਾਰ ਚਾਰ ਮਾਰਚ ਦੋ ਹਜ਼ਾਰ ਤੇਈ, ਐਤਵਾਰ ਪੰਜ ਮਾਰਚ ਦੋ ਹਜ਼ਾਰ ਤੇਈ ਛੁੱਟੀਆਂ। ਸੋਮਵਾਰ ਛੇ ਮਾਰਚ ਦੋ ਹਜ਼ਾਰ ਤੇਈ ਦਸ ਵਜੇ ਸਵੇਰੇ ਰਾਜਪਾਲ ਜੀ ਦੇ ਭਾਸ਼ਣ ਤੇ ਧੰਨਵਾਦ ਪ੍ਰਸਤਾਵ ਅਤੇ ਰਾਜਪਾਲ ਦੇ ਭਾਸ਼ਣ ਤੇ ਬਹਿਸ। ਮੰਗਲਵਾਰ ਸੱਤ ਮਾਰਚ ਦੋ ਹਜ਼ਾਰ ਤੇਈ ਦਸ ਵਜੇ ਸਵੇਰੇ ਰਾਜਪਾਲ ਜੀ ਦੇ ਭਾਸ਼ਣ ਤੇ ਮੁੜ ਬਹਿਸ ਮੁੜ ਆਰੰਭ ਕਰਨਾ, ਇਸੇ ਦਿਨ ਸਮਾਪਤ ਕੀਤੀ ਜਾਵੇਗੀ। ਨੰਬਰ ਦੋ।
ਸੋ ਅੱਜ ਸਦਨ ਵਿੱਚ ਹਸਪਤਾਲ ਦਾ ਮੁੱਦਾ ਚੁੱਕਿਆ ਗਿਆ। ਇਸ ਤੋਂ ਇਲਾਵਾ ਲੰਪੀ ਸਕਿਨ ਡਿਜ਼ੀਜ਼ ਕਾਰਨ ਜੋ ਪਸ਼ੂਆਂ ਦੀ ਮੌਤ ਹੋਈ, ਕਿਸਾਨਾਂ ਨੂੰ ਹੁਣ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਪਸ਼ੂ ਪਾਲਕਾਂ ਨੂੰ ਹੁਣ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਇਹ ਮੁੱਦਾ ਚੁੱਕਿਆ ਗਿਆ। ਤੇ ਲਤੀਫਪੁਰਾ ਉਜਾੜੇ ਦੇ ਪੀੜਤਾਂ ਲਈ ਕਦੋਂ ਹੱਲ ਕੀਤਾ ਜਾਵੇਗਾ, ਇਹ ਸਵਾਲ ਵੀ ਅੱਜ ਕੁਐਸਚਨ ਆਰ ਦੌਰਾਨ ਪੁੱਛਿਆ ਗਿਆ।